ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ Weather by Saminder ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ ਤੁਹਾਡੇ ਸਾਹਮਣੇ ਕਿ ਪੰਜਾਬ ਦਾ ਮੌਸਮ ਜੋ ਹੁਣ ਤਕੜਾ ਮੀਂਹ ਲੱਗਣ ਜਾ ਰਿਹਾ ਜੀ 21, 22 ਅਤੇ 23 ਜੂਨ ਨੂੰ ਕੀ ਹਾਲਾਤ ਬਣਦੇ ਦਿਖਾਈ ਦੇ ਰਹੇ ਨੇ, ਕਿਉਂਕਿ ਹਾਲਾਤ ਗਰਮੀ ਨੂੰ ਹੁਣ ਭਜਾਉਣ ਵਾਲੇ ਦਿਖਾਈ ਦੇ ਰਹੇ ਨੇ। ਤਕੜਾ ਮੀਂਹ ਜਿਹਦੇ ਨਾਲ ਜਲ ਥਲ ਹੋ ਸਕਦਾ ਹੈ, ਭਾਰੀ ਹੜ੍ਹ ਵਰਗੇ ਹਾਲਾਤ ਬਣ ਸਕਦੇ ਨੇ। ਅਜਿਹਾ ਮੌਸਮ ਪੰਜਾਬ ਦੇ ਵਿੱਚ ਬਣਦਾ ਹੋਇਆ ਦਿਖਾਈ ਦੇ ਰਿਹਾ ਹੈ। ਤਾਜ਼ਾ ਸੈਟਲਾਈਟ ਇਮੇਜ ਦੇਖਾਂਗੇ, ਮੀਂਹ ਕਿਹੜੇ ਜ਼ਿਲ੍ਹੇ ਵਿੱਚ ਹੋ ਸਕਦਾ ਹੈ, ਕੀ ਹਾਲਾਤ ਬਣ ਸਕਦੇ ਨੇ ਅਤੇ ਕੀ ਮੌਨਸੂਨ ਦੀ ਅਪਡੇਟ ਹੈ, ਨਵਾਂ ਮੌਨਸੂਨ ਦਾ ਕੀ ਹਾਲਾਤ ਬਣ ਚੁੱਕੇ ਨੇ, ਮੌਨਸੂਨ ਕਿੱਥੇ ਪਹੁੰਚ ਚੁੱਕਿਆ ਹੈ, ਪੰਜਾਬ ਵਿੱਚ ਮੌਨਸੂਨ ਕਦੋਂ ਆਵੇਗਾ, ਸਾਰੀ ਜਾਣਕਾਰੀ ਇਸ ਵੀਡੀਓ ਵਿੱਚ ਬਿਨਾਂ ਕਿਸੇ ਰੁਕਾਵਟ ਤੋਂ ਆਪਾਂ ਦਵਾਂਗੇ। ਸਭ ਤੋਂ ਪਹਿਲਾਂ ਤਾਜ਼ਾ ਸੈਟਲਾਈਟ ਇਮੇਜ ਦੇਖੀ ਜਾਵੇ ਤਾਂ ਸੈਟਲਾਈਟ ਇਮੇਜ ਤੋਂ ਇੱਕ ਬੱਦਲਵਾਈ ਸਿਸਟਮ ਪੰਜਾਬ ਵੱਲ ਕੂਚ ਕਰਦਾ ਦਿਖਾਈ ਦੇ ਰਿਹਾ, ਜਿਸ ਦੇ ਨਾਲ ਜਲਦ ਹੀ ਹੁਣ ਪੰਜਾਬ ਦੇ ਵਿੱਚ ਇੱਕ ਮੀਂਹ ਦੀ ਉਮੀਦ ਜਾਗਦੀ ਦਿਖਾਈ ਦੇ ਰਹੀ ਹੈ। ਕਿਹੜੇ ਜ਼ਿਲ੍ਹਿਆਂ ਵਿੱਚ ਮੀਂਹ ਹੋਵੇਗਾ, ਕਦੋਂ ਮੀਂਹ ਹੈ, 21 ਤੋਂ 23 ਦੀ ਕੀ ਅਪਡੇਟ ਹੈ, ਸਾਰੀ ਜਾਣਕਾਰੀ ਹੁਣ ਸਾਂਝੀ ਕਰਦੇ ਹਾਂ। 21 ਤੋਂ 23 ਜੂਨ ਦੀ ਅਪਡੇਟ ਤੁਹਾਡੇ ਸਾਹਮਣੇ ਹੈ ਜੀ, ਜਿਹਦੇ ਵਿੱਚ ਗੱਲ ਕਰਾਂਗੇ ਸਭ ਤੋਂ ਪਹਿਲਾਂ 21 ਦੀ। ਤਾਂ 21 ਨੂੰ ਤੁਸੀਂ ਦੇਖ ਸਕਦੇ ਹੋ ਕਿ ਦੁਆਬੇ ਦੇ ਬਹੁਤੇ ਇਲਾਕੇ, ਜਿਹਦੇ ਵਿੱਚ ਜ਼ਿਲ੍ਹਾ ਪਠਾਨਕੋਟ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ ਤੇ ਨਾਲ ਦੀ ਨਾਲ ਫਤਿਹਗੜ੍ਹ ਸਾਹਿਬ ਦਾ ਕੁਛ ਕੁ ਇਲਾਕਾ ਜੀ, ਮੋਹਾਲੀ ਦਾ ਬਹੁਤ ਸਾਰਾ ਇਲਾਕਾ, ਪਟਿਆਲਾ, ਇਹਨਾਂ ਵਿੱਚ ਭਾਰੀ ਮੀਂਹ ਦੀ ਉਮੀਦ ਕੀਤੀ ਜਾ ਰਹੀ ਹੈ। ਤੇ ਹਲਕਾ ਦਰਮਿਆਨਾ ਮੀਂਹ ਸਾਨੂੰ ਗੁਰਦਾਸਪੁਰ, ਅੰਮ੍ਰਿਤਸਰ, ਕਪੂਰਥਲਾ, ਜਲੰਧਰ, ਲੁਧਿਆਣਾ, ਫਤਿਹਗੜ੍ਹ ਸਾਹਿਬ ਤੇ ਸੰਗਰੂਰ ਅਤੇ ਸਭ ਤੋਂ ਘੱਟ ਮੀਂਹ ਸਾਨੂੰ ਤਰਨਤਾਰਨ, ਫਿਰੋਜ਼ਪੁਰ, ਮੋਗਾ, ਫਰੀਦਕੋਟ, ਮੁਕਤਸਰ, ਫਾਜ਼ਿਲਕਾ, ਬਠਿੰਡਾ, ਮਾਨਸਾ ਤੇ ਬਰਨਾਲਾ ਵਿੱਚ ਦੇਖਣ ਨੂੰ ਮਿਲੇਗਾ। ਯਾਨੀ ਕਿ ਇਹਨਾਂ ਇਲਾਕਿਆਂ ਵਿੱਚ ਘੱਟ ਮੀਂਹ ਦੀ ਉਮੀਦ ਹੈ, ਪਰ ਫਿਰ ਵੀ ਕਿਤੇ ਨਾ ਕਿਤੇ ਹਲਕੀ ਦਰਮਿਆਨੀ ਬੱਦਲਵਾਈ ਦੇ ਨਾਲ ਤੇਜ਼ ਹਨੇਰੀ ਚੱਲਦੀ ਹੋਈ ਦਿਖਾਈ ਦੇ ਸਕਦੀ ਹੈ। ਮੇਨ ਜਿਹੜਾ ਦਿਨ ਹੈ ਜੀ, ਉਹ ਹੈ 22 ਜੁਲਾਈ ਦਾ। 22 ਜੁਲਾਈ ਨੂੰ ਪੰਜਾਬ ਦੇ ਬਹੁਤ ਸਾਰੇ ਇਲਾਕੇ, ਯਾਨੀ ਕਿ 80% ਇਲਾਕੇ ਦੇ ਵਿੱਚ ਭਾਰੀ ਮੀਂਹ ਦੇਖਣ ਨੂੰ ਮਿਲ ਰਿਹਾ ਤੇ ਘੱਟ ਜਿਹੜਾ ਬਾਕੀ ਪੰਜਾਬ ਹੈ ਜਿਹਦੇ ਵਿੱਚ ਘੱਟ ਮੀਂਹ ਹੈ, ਉਹ ਹੈ ਜੀ ਮੋਗਾ, ਫਿਰੋਜ਼ਪੁਰ, ਫਰੀਦਕੋਟ, ਮੁਕਤਸਰ, ਫਾਜ਼ਿਲਕਾ, ਮਾਨਸਾ, ਬਠਿੰਡਾ ਤੇ ਬਰਨਾਲਾ। ਇਹਨਾਂ ਵਿੱਚ ਘੱਟ ਮੀਂਹ ਦੀ ਉਮੀਦ ਹੈ, ਪਰ ਫਿਰ ਵੀ ਇੰਨਾ ਕੁ ਮੀਂਹ ਜ਼ਰੂਰ ਹੋ ਜਾਵੇਗਾ ਕਿ ਕਿਤੇ ਨਾ ਕਿਤੇ ਆਪਾਂ ਨੂੰ ਗਰਮੀ ਤੋਂ ਰਾਹਤ ਮਿਲੇਗੀ। ਟੈਂਪਰੇਚਰ ਜਿਹੜੇ ਨੇ ਉਹ ਦਿਨ ਦੇ 25 ਡਿਗਰੀ ਤੇ 30 ਡਿਗਰੀ ਦੇ ਵਿਚਕਾਰ ਆ ਜਾਣਗੇ, ਜਿਸ ਦੇ ਕਾਰਨ ਤੇਜ਼ ਹਨੇਰੀ, ਝੱਖੜ ਵਰਗੇ ਹਾਲਾਤ ਵੀ ਬਣਦੇ ਹੋਏ ਦਿਖਾਈ ਦੇ ਰਹੇ ਨੇ। ਇਸ ਜਿਹੜਾ ਮੇਨ ਹੈ 22 ਤਰੀਕ ਨੂੰ ਸਾਨੂੰ ਲਗਾਤਾਰ ਪੰਜਾਬ ਦੇ ਬਹੁਤੇ ਇਲਾਕਿਆਂ ਵਿੱਚ ਅਜਿਹੇ ਹਾਲਾਤ ਬਣਦੇ ਹੋਏ ਦਿਖਾਈ ਦੇ ਰਹੇ ਨੇ। ਅਗਰ ਹੁਣ ਗੱਲ ਕਰੀਏ ਸਿਸਟਮ ਦੀ, ਤਾਂ ਸਿਸਟਮ ਲਗਾਤਾਰ ਇੱਕ ਤੋਂ ਬਾਅਦ ਇੱਕ ਇਹ ਪੰਜਾਬ ਵੱਲ ਕੂਚ ਕਰ ਰਹੇ ਨੇ ਤੇ ਜਿਸ ਦੇ ਸਿੱਟੇ ਵਜੋਂ ਹਾਲਾਤ ਜਿਹੜੇ ਨੇ ਬਹੁਤ ਹੱਦ ਤੱਕ ਸਾਨੂੰ ਅੰਡਰ ਕੰਟਰੋਲ ਬਣਦੇ ਹੋਏ ਦਿਖਾਈ ਦੇ ਰਹੇ ਨੇ। ਗਰਮੀ ਤੋਂ ਵੱਡੀ ਰਾਹਤ ਮਿਲਦੀ ਦਿਖਾਈ ਦੇ ਰਹੀ ਹੈ। ਹੁਣ ਇਸ ਤੋਂ ਇਲਾਵਾ ਅਗਰ ਗੱਲ ਕੀਤੀ ਜਾਵੇ, ਉਹ ਗੱਲ ਕਰਦੇ ਜੀ ਆਪਾਂ 23 ਤਰੀਕ ਦੀ। 23 ਤਰੀਕ ਦੀ ਅਗਰ ਗੱਲ ਕਰੀਏ ਤਾਂ 23 ਜੂਨ ਨੂੰ ਵੀ ਸਾਨੂੰ ਪੰਜਾਬ ਦੇ ਬਹੁਤੇ ਇਲਾਕਿਆਂ ਵਿੱਚ ਮੀਂਹ ਦੇਖਣ ਨੂੰ ਮਿਲੇਗਾ, ਜਿਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਪੰਜਾਬ ਦੇ ਮਾਝੇ ਅਤੇ ਦੁਆਬੇ ਦੇ ਵਿਚਕਾਰ ਫਿਰ ਵੀ ਠੀਕ ਠਾਕ ਮੀਂਹ ਪੈਣ ਦੀ ਉਮੀਦ ਬਣਦੀ ਹੋਈ ਦਿਖਾਈ ਦੇ ਰਹੀ ਹੈ। ਸੈਂਟਰਲ ਪੰਜਾਬ ਅਤੇ ਥੋੜ੍ਹਾ ਬਹੁਤਾ ਮਾਨਸਾ ਜ਼ਿਲ੍ਹਾ ਹੋ ਗਿਆ ਜੀ ਤੇ ਬਰਨਾਲਾ ਜ਼ਿਲ੍ਹਾ ਹੋ ਗਿਆ, ਇਹਦੇ ਵਿੱਚ ਥੋੜ੍ਹੇ ਜਿਹੇ ਚਾਂਸ ਘੱਟ ਨੇ, ਪਰ ਫਿਰ ਵੀ ਬੂੰਦਾਬਾਂਦੀ ਅਤੇ ਬੱਦਲਵਾਈ ਦਾ ਮਾਹੌਲ ਬਣਦਾ ਹੋਇਆ ਦਿਖਾਈ ਦੇ ਰਿਹਾ ਤੇ ਚਾਂਸ ਮੀਂਹ ਦੇ ਲਗਾਤਾਰ ਇਹਨਾਂ ਇਲਾਕਿਆਂ ਵਿੱਚ ਵੀ ਬਣਦੇ ਹੋਏ ਦਿਖਾਈ ਦੇ ਰਹੇ ਨੇ।
ਹੁਣ ਗੱਲ ਕਰ ਲੈਂਦੇ ਜੀ ਮੌਨਸੂਨ ਦੀ। ਮੌਨਸੂਨ ਕਿੱਥੇ ਪਹੁੰਚ ਗਿਆ ਜੀ? ਤਾਂ ਮੌਨਸੂਨ ਦੀ ਤਾਜ਼ਾ ਅਪਡੇਟ ਦੇ ਮੁਤਾਬਕ ਇਹ ਰਾਜਸਥਾਨ ਦੇ ਅੱਧੇ ਏਰੀਆ ਨੂੰ ਕਵਰ ਕਰ ਚੁੱਕਿਆ। ਜਿੱਥੇ ਇਹ 5 ਜੁਲਾਈ ਨੂੰ ਪਹੁੰਚਦਾ ਸੀ, ਉੱਥੇ ਇਹ 18-19 ਜੂਨ ਨੂੰ ਪਹੁੰਚ ਚੁੱਕਿਆ, ਯਾਨੀ ਕਿ ਐਡਵਾਂਸ ਚੱਲ ਰਿਹਾ ਮੌਨਸੂਨ। ਤੇ ਜਿਸ ਦੇ ਸਿੱਟੇ ਵਜੋਂ ਇੱਕ ਖੁਸ਼ਖਬਰੀ ਵਾਲੀ ਗੱਲ ਪੰਜਾਬ ਦੇ ਕਿਸਾਨਾਂ ਵਾਸਤੇ ਇਹ ਹੈ ਕਿ ਮੌਨਸੂਨ ਪੰਜਾਬ ਵਿੱਚ ਵੀ 30 ਜੂਨ ਦੀ ਜੋ ਡੇਟ ਦਿੱਤੀ ਗਈ ਹੈ, ਉਸ ਤੋਂ ਪਹਿਲਾਂ ਪਹੁੰਚਦਾ ਦਿਖਾਈ ਦੇ ਰਿਹਾ, ਯਾਨੀ ਕਿ 25, 26, 27, 28 ਕਿਸੇ ਵੀ ਦਿਨ ਇਹ ਪਹੁੰਚ ਸਕਦਾ ਹੈ, ਜਿਸ ਤਰੀਕੇ ਦੀ ਸਪੀਡ ਬਣੀ ਹੋਈ ਹੈ। ਉਮੀਦ ਕਰਾਂਗੇ ਕਿ ਜਲਦ ਪਹੁੰਚੇ ਤੇ ਪੰਜਾਬ ਦੇ ਵਿੱਚ ਮੌਨਸੂਨ ਆਉਣ ਦੇ ਕਾਰਨ ਗਰਮੀ ਤੋਂ ਰਾਹਤ ਮਿਲੇ, ਝੋਨੇ ਵਾਲੇ ਕਿਸਾਨਾਂ ਦਾ ਫਾਇਦਾ ਹੋਵੇ। ਤੇ ਇਹ ਸੀ ਜੀ ਅਪਡੇਟ ਪੰਜਾਬ ਦੇ ਮੌਸਮ ਦੇ ਹਾਲਾਤਾਂ ਦੀ, 21, 22, 23 ਜੂਨ ਦੀ ਮੀਂਹ ਦੀ ਅਪਡੇਟ, ਨਾਲੇ ਮੌਨਸੂਨ ਦੀ ਅਪਡੇਟ। ਅਗਲੀ ਜਾਣਕਾਰੀ ਲੈ ਕੇ ਜਲਦ ਮਿਲਦੇ ਆ, ਬਣੇ ਰਹੋ ਚੈਨਲ ਦੇ ਉੱਪਰ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।